ਦੂੰਗਾ ਵੀ ਮੈਂ ਉਸ ਬੰਦੇ ਨੂੰ ਬਾਹਰ ਭੇਜਿਆ ਵਾ, ਬਟ ਇਹਦੇ ਕੋਲ ਲਾਇਸੈਂਸ ਹੈ ਨਹੀਂਗਾ ਜੀ ਕੰਮ ਕਰਨ।
ਐਗਰੀ ਐਗਰੀ ਨਹੀਂ, ਐਗਰੀ ਐਗਰੀ ਨਾਲ ਝੂਠ ਬੋਲੇਗਾ ਤਾਂ ਗਲਤ ਗੱਲ।
ਫੈਕਟਸ ਦੱਸ ਰਿਹਾ ਜੀ ਕੇਸ। ਨਹੀਂ ਨਹੀਂ ਨਹੀਂ, ਮੈਂ ਤੁਹਾਨੂੰ ਫਾਈਲ ਦੇ ਫੈਕਟਸ ਦੱਸ ਰਿਹਾ ਵਾਂ।
ਨਾ ਨਾ ਨਾ, ਫਾਈਲ ਦਾ ਫੈਕਟ ਤਾਂ ਉੱਥੇ ਹੀ ਡਾਊਟਫੁਲ ਹੋ ਗਿਆ ਨਾ, ਜਦੋਂ ਚੋਣ ਤੋਂ ਇੱਕ ਦਿਨ ਪਹਿਲਾਂ ਤੁਸੀਂ ਪਰਚਾ ਦਰਜ ਕਰਤਾ। You are authorised to register a case, ਪਰ ਜੇ ਦੋ ਦਿਨ ਬਾਅਦ ਫਿਰ ਉਹਨੂੰ ਤੁਸੀਂ ਉਠਾ ਲੈਣਾ।
ਸਾਡੇ ਕੋਲ ਸਾਡੇ ਕੋਲ ਪਰਚਾ ਦਸ ਦਿਨ ਹੋ ਗਏ। ਸਾਡੇ ਉਸ ਚੀਜ਼ ਦਾ ਇਸ ਪਰਚੇ ਨਾਲ ਕੋਈ ਲੈਣਾ ਦੇਣਾ ਨਹੀਂ ਜੀ।
ਮੈਂ ਅੱਗੇ ਤੁਹਾਡੀ ਜ਼ਿੰਮੇਵਾਰੀ ਚੱਕ ਲਈ ਸੀ, ਠੇਕਾ ਚੱਕ ਲਿਆ, ਪਰ ਮੈਂ ਆਖਿਆ ਵੀ ਹੁਣ ਯੰਗ ਮੁੰਡਾ ਸਾਡੇ ਭਰਾ ਨੇ, ਉਹ ਠੇਕਾ ਵੀ ਸਾਡਾ ਤਾਂ ਤੋੜਤਾ।
ਨਹੀਂ, ਮੈਂ ਤੁਹਾਨੂੰ ਦੱਸਦਾ ਜੀ, ਮੈਂ ਨਹੀਂ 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 ਮੈਨੂੰ ਉਸ ਨਹੀਂ, ਪਰ ਤੁਸੀਂ ਇੱਥੇ ਦੇਖ ਲਓ ਜੀ, ਤੁਹਾਡੇ ਜਿੰਨੇ ਐਮਸੀ ਆ ਜੀ ਉਹਨੇ ਆ ਕੇ ਬੈਠੇ ਹੋਏ ਆ, ਅਸੀਂ ਕਿਸੇ ਨੂੰ ਕੋਈ ਰੋਕਿਆ ਨਹੀਂ ਜੀ।
ਮੈਂ ਵੇਖਿਆ, ਇੱਥੇ ਵੇਖਿਆ, ਹੁਣ ਸਾਨੂੰ ਤੁਹਾਡਾ ਐਸਡੀਐਮ ਵੇਖ ਲਓ। ਨਹੀਂ, ਗਿਆਰਾਂ ਤੇ ਕਿੰਨੇ ਦੇ ਕਿੰਨੇ ਗਿਆਰਾਂ ਵਜੇ ਦੇ ਭਾਈ ਦੇ ਹੈ, ਹੁਣ ਐਸਡੀਐਮ ਗਾਇਬ ਹੋ ਗਿਆ।
ਜੀ ਹੋਈ ਐਸਡੀਐਮ ਸਾਹਿਬ ਨਾਲ ਗੱਲ ਤੁਹਾਡੀ ਕੋਈ?
ਡੀਸੀ ਨਾਲ ਹੋਈ ਹੈ, ਕਹਿੰਦੇ ਆ ਰਿਹਾ ਹੈ, ਮੰਤਰੀ ਨੂੰ ਛੱਡਣਗੇ।
ਜੀ ਸਾਹਿਬ ਆ ਬਸ ਆ ਜਾਣਗੇ, ਜਿਹਦੀ ਮੈਜੋਰਟੀ ਹੋਈ ਉਹਦਾ ਬਣ ਜਾਣਾ ਜੀ ਪ੍ਰਧਾਨ, ਕੋਈ ਇੱਥੇ
ਇੱਕ ਤਾਂ ਭਜਾਤਾ ਤੁਸੀਂ ਸਾਡਾ ਮੈਜੋਰਿਟੀ। ਕੱਲ ਨੂੰ ਜੇ ਇਹ ਅੱਜ ਕੈਂਸਲ ਹੋਈ ਤਾਂ ਕੱਲ ਨੂੰ ਇੱਕ ਪਰਚਾ ਖੋਸਾ ਹੋਰ ਦੇ ਦੇਗਾ। ਹੁਣ ਅਗਲਾ ਹੋਰ ਐਮਸੀ ਦੇ ਖਿਲਾਫ ਕੋਈ ਐਪਲੀਕੇਸ਼ਨ ਤਾਂ ਨਹੀਂ ਹੈ?
ਨਹੀਂ ਨਹੀਂ ਲੈ ਬਿਲਕੁਲ ਵੀ ਨਹੀਂ, ਨਹੀਂ ਨਹੀਂ ਨਹੀਂ, ਨੋ, ਕੋਈ ਪੈਂਡਿੰਗ ਐਪਲੀਕੇਸ਼ਨ ਨਹੀਂ ਸਾਡੇ ਕੋਲ।
ਮੈਂ ਸਰਕਾਰ ਨੇ ਮੋਹਰ ਲਾ ਰਹੀ ਹੈ ਔਰ ਇਹਨਾਂ ਨੇ ਕਿਹਾ ਵੀ ਅਸੀਂ ਸਰਕਾਰ ਦੁਬਾਰਾ ਜਿਹੜੀ ਹੈ ਉਹ ਅਸੀਂ ਆਪਦੀ ਰੱਖਣੀ ਨਹੀਂ ਹੈ।
ਮੋਹਰ ਲਾਤੀ।
ਇਸ ਤਰ੍ਹਾਂ ਦਾ ਜਿਹੜਾ ਸਿਸਟਮ ਹੈ ਜਿਹੜਾ ਹੋ ਰਿਹਾ ਹੈ, ਆ ਨਫਰੀ ਕਿੰਨੀ ਖੜੀ ਹੈ, ਕਿਵੇਂ ਪੁਲਿਸ ਲੱਗੀ ਖੜੀ ਹੈ, ਫੇਅਰ ਐਂਡ ਫ੍ਰੀ ਇਲੈਕਸ਼ਨ ਹੋਣਾ ਚਾਹੀਦਾ ਹੈ। ਇਹ ਕਿਉਂ ਖੜੀ ਹੈ ਇੱਥੇ?
ਬਿਲਕੁਲ ਬਿਲਕੁਲ ਜੀ,
ਇੰਨੀ ਪੁਲਿਸ ਕਿਉਂ ਖੜੀ ਹੈ? ਕੋਈ ਗੁੰਡਾਗਰਦੀ, ਕੋਈ ਗੈਂਗਸਟਰ, ਕੋਈ ਲਾਰੈਂਸ ਬਿਸ਼ਨੋਈ ਨੂੰ ਫੜਨ ਵਾਸਤੇ ਖੜੀ ਹੈ?
ਬਿਲਕੁਲ। ਇਹ ਤਾਂ ਇੱਕ ਨਾਰਮਲ ਚੋਣ ਆ।
ਇਹ ਇਸ ਕਰਕੇ ਫੜੀ ਹੈ ਵੀ ਅਸੀਂ ਕਾਉਂਸਲਰ ਜਿਹੜੇ ਜਿੱਤੇ ਆ ਉਹਨਾਂ ਨੂੰ ਡਰਾਉਣ ਵਾਸਤੇ ਵੀ ਦੇਖੋ ਕਿੰਨੀ ਪੁਲਿਸ ਲੱਗੀ ਹੈ।
ਬਿਲਕੁਲ
ਇਹ ਨਾਰਮਲ ਪ੍ਰੋਸੈਸ ਹੈ, ਬੰਦੇ ਚੱਲ ਕੇ ਆਉਣ।
ਠੀਕ ਹੈ ਜੀ,
ਤੁਸੀਂ ਅੰਮ੍ਰਿਤਸਰ ਵੇਖਿਆ ਹੋਣਾ, ਪੁਲਿਸ ਕਮਿਸ਼ਨਰ ਬਾਹਰ ਤੁਰਿਆ ਫਿਰਦਾ ਸੀ ਆ ਕੇ ਖੜ ਕੇ, ਸਾਰਾ ਪੁਲਿਸ ਡੀਐਸਪੀ ਹੁਣ ਬਾਹਰ।
ਬਿਲਕੁਲ ਜੀ।
ਅੱਜ ਹੁਣ ਚੋਰਾਂ ਨੂੰ ਵੀ ਮੌਜ ਹੈ। ਹੁਣ ਜਦੋਂ ਪੁਲਿਸ ਇਹੋ ਜਿਹੇ ਕੰਮ ਤੇ ਹੁੰਦੀ ਹੈ ਜਾਂ ਜਿੱਥੇ ਭਗਵੰਤ ਮਾਨ ਮੁੱਖ ਮੰਤਰੀ ਸਾਹਿਬ ਆਉਂਦੇ ਆ, ਪੁਲਿਸ ਉੱਥੇ ਜਾ ਵੜਦੀ, ਉਦੋਂ ਚੋਰ ਤੇ ਲੁਟੇਰੇ ਲੁੱਟਣ ਲੱਗ ਪੈਂਦੇ ਆ ਵੀ ਪੁਲਿਸ ਆਪਦੇ ਕੰਮ 'ਚ ਵਿਅਸਤ ਹੈ। ਅੱਜ ਹੁਣ ਥਾਣੇ ਖਾਲੀ ਹੈ, ਪੁਲਿਸ ਇੱਥੇ ਸਾਰੀ। ਸੋ ਕਹਿਣ ਦਾ ਮਤਲਬ ਇਹਨਾਂ ਨੇ ਟੈਰਰ ਕ੍ਰੀਏਟ ਕਰਦੇ ਆ, ਟੈਰਰ। ਹੁਣ ਤੁਸੀਂ ਦੇਖਿਆ ਡੀਐਸਪੀ ਕੀ ਕਹਿ ਰਿਹਾ? ਡੀਐਸਪੀ ਕਹਿ ਰਿਹਾ, ਐਸਐਚਓ ਕਹਿ ਰਿਹਾ ਕਿ ਅਸੀਂ ਇੱਕ ਪਰਚਾ ਦਰਜ ਕੀਤਾ, ਬੜਾ ਜਾਇਜ਼ ਪਰਚਾ ਸੀ ਸਾਡੇ ਕੋਲ, ਕੱਲ ਚੋਣ ਹੈ, ਅੱਜ ਰਾਤ ਨੂੰ ਪਰਚਾ ਦਰਜ ਕਰਤਾ। ਬਈ ਤੂੰ ਬਾਅਦ ਚ ਕਰ ਦੇ ਜਾਂ ਪਹਿਲਾਂ ਕਰ ਲੈਂਦਾ, ਪੱਚੀ ਤੀਹ ਦਿਨ ਹੋ ਗਏ। ਸੋ ਪੁਲਿਸ ਅਫਸਰਾਂ ਦਾ ਤਾਂ ਕੋਈ ਇਤਬਾਰ ਨਹੀਂ, ਇਹਨਾਂ ਦੇ ਰੋਜ਼ ਹੈਂਡ ਗ੍ਰਨੇਡ ਡਿੱਗਦੇ ਆ, ਬੰਬ ਡਿੱਗਦੇ ਆ, ਇਹਨਾਂ ਨੂੰ ਉਧਰ ਕੋਈ ਧਿਆਨ ਨਹੀਂ। ਇਹਨਾਂ ਦਾ ਧਿਆਨ ਹੈ
ਨਹੀਂ, ਪਰ ਕਿਤੇ ਨਾ ਕਿਤੇ ਅਧਿਕਾਰੀਆਂ ਨੂੰ ਬਾਅਦ ਚ ਭੁਗਤਣਾ ਵੀ ਪੈਂਦਾ ਜਦੋਂ ਕੋਰਟ 'ਚ ਜਾ ਵੜਦੇ ਆ ਮਸਲੇ।
ਇਹਨਾਂ ਦਾ ਧਿਆਨ ਹੈ ਇਹਨਾਂ ਦਾ ਧਿਆਨ ਹੈ ਕਿ ਇਹੋ ਜਿਹੇ ਕੰਮਾਂ 'ਚ ਸਰਕਾਰ ਨੂੰ ਖੁਸ਼ ਕਰੀਏ। ਅਧਿਕਾਰੀਆਂ ਨੂੰ ਤਾਂ ਭੁਗਤਣਾ ਪੈਣਾ।
ਠੀਕ ਹੈ ਜੀ,
ਹੁਣ ਡਿਪਟੀ ਕਮਿਸ਼ਨਰ ਨੇ ਮੇਰੇ ਪੱਚੀ ਸਰਪੰਚਾਂ ਦੇ ਕਾਗਜ਼ ਅੜਾਤੇ ਸੀ ਮੁਕਤਸਰ ਦੇ ਨੇ। ਹੁਣ ਕਿੱਥੇ ਹੈ ਮੁਕਤਸਰ ਡਿਪਟੀ ਕਮਿਸ਼ਨਰ?
ਹਾਂਜੀ, ਠੀਕ ਹੈ ਜੀ,
ਜਦੋਂ ਸਾਡਾ ਵੇਲਾ ਆ ਜਾਣਾ ਹੈ ਉਦੋਂ ਅਸੀਂ ਹਿਸਾਬ ਕਿਤਾਬ ਕਰਨਾ।
ਬਿਲਕੁਲ।
ਮੈਂ ਤਾਂ ਅਕਸਰ ਕਹਿੰਦਾ ਔਰ ਮੈਂ ਹੁਣ ਵੀ ਇਹ ਗੱਲ ਕਹਿੰਦਾ ਕਿ ਬਾਬਾ ਕਿਰਪਾ ਕਰੇ ਸਰਕਾਰ ਆਵੇ, ਘੱਟੋ ਘੱਟ ਦਸ ਐਸਪੀ ਡਿਸਮਿਸ, ਪੰਦਰਾਂ ਵੀਹ ਡੀਐਸਪੀ ਡਿਸਮਿਸਡ, ਪੱਚੀ ਤੀਹ ਐਸਐਚਓ ਡਿਸਮਿਸ ਕਰਕੇ ਇਹਨਾਂ ਤੇ ਮੁਕੱਦਮੇ ਦਰਜ ਕਰਕੇ ਕਰੀ ਹੱਥ ਖੜੀ ਲਾ ਕੇ ਅੰਦਰ ਕਰਦੇ ਔਰ ਕਾਨੂੰਨ ਬਣਾਵਾਂਗੇ ਵਿਧਾਨ ਸਭਾ 'ਚ। ਐਸਾ ਕਾਨੂੰਨ ਬਣਨਾ ਚਾਹੀਦਾ ਵੀ ਜਿਹਨੇ ਜਿਹਦੇ ਤੇ ਪਰਚਾ ਦਿੱਤਾ ਹੈ, ਜੇ ਉਹ ਪਰਚੇ 'ਚੋਂ ਬਰੀ ਹੋ ਗਿਆ ਤਾਂ ਐਸਐਚਓ ਨੂੰ ਤੇ ਉਸ ਜਿਹੜਾ ਆਈਓ ਹੋਊਗਾ ਉਹਦੀ ਨੌਕਰੀ ਪੰਜ ਸਾਲਾਂ ਦੀ ਕੱਟ ਕੇ ਤੇ ਦਸ ਹਜ਼ਾਰ ਉਹਦੀ ਤਨਖਾਹ ਕੱਟ ਲੈਣੀ ਚਾਹੀਦੀ ਹੈ, ਕਿਉਂਕਿ ਬੰਦਾ ਅੰਦਰ ਲਾਇਆ ਹੁੰਦਾ ਹੈ, ਉਸ ਤੋਂ ਬਾਅਦ ਕੋਰਟ ਨੂੰ ਬਰੀ ਕਰ ਦਿੰਦੀ ਹੈ।
ਬਿਲਕੁਲ, ਬੰਦੇ ਦਾ ਤਾਂ ਬੰਦਾ ਦਾਗੀ ਹੋ ਜਾਂਦਾ ਜੀ।
ਇਹ ਇਹ ਪੁਲਿਸ ਦੇ ਕਾਨੂੰਨ ਦੇ ਵਿੱਚ ਸੋਧ ਕਰਨ ਦੀ ਲੋੜ ਹੈ। ਫਿਰ ਇਸ ਤੋਂ ਬਾਅਦ ਸਰਕਾਰ ਜਿਹਦੀ ਮਰਜ਼ੀ ਆਵੇ, ਚਾਹੇ ਕਾਂਗਰਸ ਦੀ ਆਵੇ, ਅਕਾਲੀਆਂ ਦੀ ਆਵੇ, ਝਾੜੂ ਦੀ ਆਵੇ, ਕੋਈ ਪੁਲਿਸ ਮੁਲਾਜ਼ਮ ਕਹੂਗਾ ਮੈਂ ਪਰਚਾ ਨਹੀਂ ਦੇਣਾ, ਯੰਗ ਮੁੰਡਾ ਅਫਸਰ ਕਹੂਗਾ ਮੈਂ ਨਹੀਂ ਪਰਚਾ ਦਿੰਦਾ ਜੀ, ਮੇਰੀ ਬਦਲੀ ਕਰ ਦਿਓ। ਹੁਣ ਇਹ ਪਰਚਾ ਕਰਨ ਵਾਸਤੇ ਐਸਐਚਓ ਲੱਗਦੇ ਹੈ ਕਿ ਬਾਈ ਫਿਰ ਮੇਰਾ ਕੰਮ ਤਾਂ ਚੱਲੂਗਾ, ਮੈਨੂੰ ਐਸਐਚਓ ਲਵਾ ਦੇ, ਮੈਂ ਪਰਚਾ ਦੇ ਦੂੰ। ਸੋ ਇਹ ਸਾਰਾ ਜਿਹੜਾ ਸਿਸਟਮ ਹੈ, ਇਹ ਬਦਲਾਵ ਦੀ ਜਿਹੜੀ ਪਾਰਟੀ ਸੀ ਇਹਨਾਂ ਨੇ ਸਾਡਾ ਇਹ ਵਧੀਆ ਬਣਾਤਾ। ਇਹ ਜੇ ਢੰਗ ਤਰੀਕੇ ਦਾ ਕਾਂਗਰਸ ਨੂੰ ਆਉਂਦਾ ਹੀ ਨਹੀਂ ਸੀ, ਨਾ ਕਿਸੇ ਜਿਹੜੀਆਂ ਆਮ ਪਾਰਟੀਆਂ ਸੀ ਅਕਾਲੀ ਦਲ ਨੂੰ ਆਉਂਦੇ ਸੀ। ਇਹ ਨਵਾਂ ਤਰੀਕਾ, ਨਵਾਂ ਦੌਰ ਹੈ। ਸੋ ਅੱਜ ਹੁਣ ਗਿਆਰਾਂ ਵਜੇ ਦਾ ਟਾਈਮ ਸੀ ਐਸਡੀਐਮ, ਹੁਣ ਬਾਰਾਂ ਸਵਾ ਬਾਰਾਂ ਹੋ ਗਏ, ਅਜੇ ਐਸਡੀਐਮ ਦਾ ਪਤਾ ਨਹੀਂ ਵੀ ਕਿੱਥੇ ਲਾਪਤਾ ਹੈ। ਚੋਣ ਵਾਲੇ ਦਿਨ ਇਹ ਕਿਹਦੀ ਜ਼ਿੰਮੇਵਾਰੀ ਬਣਦੀ ਹੈ ਜੀ? ਗਿਆਰਾਂ ਵਜੇ ਦਾ ਸਾਨੂੰ ਟਾਈਮ ਦੇ ਕੇ ਤੇ ਸਵਾ ਬਾਰਾਂ ਹੋ ਗਏ।
ਬਿਲਕੁਲ ਜੀ,
ਅੰਦਰ ਉੱਥੇ ਹੁਣ ਬੈਠੇ ਤਾਂ ਅਸੀਂ ਹੌਸਲੇ ਵਾਸਤੇ ਹੁਣ ਮੈਂ ਚੱਲ ਕੇ ਆਏ, ਪਤਾ ਨਹੀਂ ਹਜੇ ਅੰਦਰ ਅਫਸਰ ਕਿਹਨੂੰ ਕਿਹਨੂੰ ਡਰਾਊਗਾ ਕੋਈ ਵੀ ਆ ਜਾ ਬਾਈ, ਨਹੀਂ ਤੇਰੇ ਤੇ ਵੀ ਪਰਚਾ ਦੇ ਦੂੰ, ਉਹਦੇ ਤੇ ਤਾਂ ਦੇਤਾ।
ਬਿਲਕੁਲ ਜੀ,
ਉਹ ਸਾਡੇ ਬੰਦੇ ਦੀ ਲੱਤ ਟੁੱਟੀ ਹੈ ਸੰਦੀਪ ਸੰਧੂ ਜੀ ਦੀ, ਉਹ ਲੱਤ ਟੁੱਟੀ ਚੋਣਾ ਪਿਆ। ਕਿਉਂ? ਕਿਉਂਕਿ ਬਦਲਾਵ ਦੀ ਸਰਕਾਰ ਹੈ, ਪਤਾ ਨਹੀਂ ਕਿਸ ਵੇਲੇ ਕਿਹੜੇ ਐਮਸੀ ਨੂੰ ਕੋਈ ਚੱਕ ਕੇ ਲੈ ਜੇ।
ਬਿਲਕੁਲ।
ਸੋ ਇਹ ਚੰਗੀ ਗੱਲ ਹੈ, ਕੋਈ ਗੱਲ ਨਹੀਂ, ਇਹ ਨਵੀਆਂ ਪਿਰਤਾਂ ਪਾਓ, ਸੱਚੇ ਪਾਤਸ਼ਾਹ ਕਿਰਪਾ ਕਰੇਗਾ। ਰਹਿ ਗਿਆ ਦੋ ਸਾਲ ਰਹਿ ਗਏ, ਦੋ ਸਾਲ ਤਾਂ ਮਗਰਲੇ ਛੇ ਮਹੀਨੇ ਐਵੇਂ ਹੁੰਦੇ, ਡੇਢ ਸਾਲ ਹੀ ਹੈ। ਕੋਈ ਤਾਂ ਨਾ, ਅਸੀਂ ਸਿੱਖਿਆ ਲਈ ਤਿੰਨ ਸਾਲਾਂ 'ਚ ਬੜੀ, ਸਾਨੂੰ ਪੁਲਿਸ ਨੇ ਵੀ ਸਿਖਾਇਆ, ਸਾਨੂੰ ਪੁਲਿਸ ਨੇ ਵੀ ਸਿਖਾਇਆ।
ਨਹੀਂ, ਤੁਸੀਂ ਦੱਸ ਤਾਂ ਸਕਦੇ ਹੋ। ਨਹੀਂ, ਪਰ ਕਿਤੇ ਨਾ ਕਿਤੇ ਜਦੋਂ ਕਾਂਗਰਸ ਦੀ ਸਰਕਾਰ ਸੀ, ਧੱਕੇਸ਼ਾਹੀ ਤਾਂ ਉਦੋਂ ਵੀ ਹੁੰਦੀ ਰਹੀ ਹੈ ਜੀ।
ਯਾਰ ਅਸੀਂ ਅਠਾਰਾਂ ਤੇ ਕਿਉਂ ਆਏ?
ਹਾਂਜੀ
ਅਸੀਂ ਅਠਾਰਾਂ ਤੇ ਆਉਣ ਦਾ ਕੰਮ ਸਾਡੇ 'ਚ ਕਮੀਆਂ ਸੀਗੀਆਂ, ਅਸੀਂ ਅਠਾਰਾਂ ਤੇ ਆਏ ਹਾਂ ਜਨਾਬ।
ਹਾਂਜੀ, ਬਿਲਕੁਲ ਜੀ, ਬਿਲਕੁਲ
ਸਾਨੂੰ ਲੋਕ ਇਹ ਕਹਿੰਦੇ ਸੀਗੇ ਵੀ ਇਹ ਦੋਵੇਂ ਪਾਰਟੀਆਂ ਤੋਂ ਇਹ ਵੱਖਰੀ ਪਾਰਟੀ ਹੈ, ਪਤਾ ਨਹੀਂ ਕਿਹੜੇ ਇਮਾਨਦਾਰਾਂ ਦੀ ਪਾਰਟੀ ਆ ਗਈ ਹੈ।
ਬਿਲਕੁਲ ਜੀ।
ਇਹ ਜਦੋਂ ਹੁਣ ਸਾਰਾ ਕੰਮ ਦੇਖਣਗੇ, ਉਹ ਉਹ ਤਾਂ ਹੀ ਸਾਨੂੰ ਇਹ ਕਹਿ ਰਹੇ ਨਾ ਕਾਂਗਰਸ ਸੱਤ ਸੀਟਾਂ ਕਿਉਂ ਜਿੱਤੀ ਪਾਰਲੀਮੈਂਟ 'ਚ? ਉਹ ਇਸ ਕਰਕੇ ਜਿੱਤੀ, ਉਹ ਕਹਿੰਦੇ ਵੀ ਇਦੂ ਤਾਂ ਸੌ ਗੁਣੇ ਕਾਂਗਰਸ ਚੰਗੀ ਸੀ।
ਹਾਂ,
ਸੋ ਅਸੀਂ ਆਪਦੇ ਆਪ 'ਚ ਤਿੰਨ ਸਾਲਾਂ 'ਚ ਸਿੱਖਿਆ, ਸੋਧ ਕਰਾਂਗੇ। ਇਹਨਾਂ ਵਾਲਾ ਜਿਹੜਾ ਪਟਾਰਾ ਸੀ ਉਹ ਨੰਗਾ ਹੋ ਗਿਆ, ਲੋਕਾਂ ਨੂੰ ਪਤਾ ਲੱਗ ਗਿਆ।
ਸਤਾਈ ਦਾ ਤੁਸੀਂ ਵੀ ਹੋ ਸਕਦੇ ਹੋ ਦਾਅਵੇਦਾਰ।
ਯਾਰ ਮੈਂ ਬਿਲਕੁਲ ਦਾਅਵੇਦਾਰ, ਮੈਂ ਤਾਂ ਯਾਰ ਚਾਰ ਵਾਰੀ ਬਣ ਗਿਆ, ਛਿਆਲੀ ਸਾਲ ਦੀ ਉਮਰ ਹੈ, ਹੁਣ ਮੈਂ ਫਿੱਟ ਹਾਂ।